ਭਾਈ ਜਗਤਾਰ ਸਿੰਘ ਹਵਾਰਾ ਤੋਂ, ਭਾਈ ਅੰਮ੍ਰਿਤਪਾਲ ਸਿੰਘ ਤੋਂ ਸਾਰੇ ਧਾਰਮਿਕ ਆਗੂਆਂ ਨੂੰ, ਰਾਜਨੀਤਿਕ ਆਗੂਆਂ ਨੂੰ, ਜਿਨ੍ਹਾਂ ਦੇ ਤੋਰੀ ਫੁਲਕੇ ਚੱਲਦੇ ਨੇ, ਉਹ ਬੰਦ ਹੋ ਜਾਣਗੇ, ਉਹਨੂੰ ਡਰ ਹੈ, ਇਸ ਕਰਕੇ ਉਹ ਇਹਨਾਂ ਨੂੰ ਆਉਣ ਨਹੀਂ ਦਿੰਦੇ ਆ ਬਾਹਰ।
ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤੇ ਜਦੋਂ ਕੋਈ ਸਵਾਲੀਆ ਚਿੰਨ੍ਹ ਆਉਂਦਾ, ਅੰਮ੍ਰਿਤਪਾਲ ਸਿੰਘ ਦੀ ਗੱਲ ਆਉਂਦੀ ਹੈ, ਨੌਜਵਾਨਾਂ ਦੀ ਗੱਲ ਆਉਂਦੀ ਹੈ, ਤਾਂ ਉਸ ਵੇਲੇ ਉਹ ਕਹਿੰਦੇ ਨੇ ਕਿ ਜਿਹੜੀ ਐਨ ਐਸ ਏ ਅੰਮ੍ਰਿਤਪਾਲ ਸਿੰਘ ਦੇ ਜਾਂ ਉਹਨਾਂ ਦੇ ਸਹਿਯੋਗੀ ਸਾਥੀਆਂ ਤੇ ਲਾਈ ਹੈ, ਇਹ ਸੈਂਟਰ ਸਰਕਾਰ ਨੇ ਲਾਈ ਹੈ। ਕੀ ਲੱਗਦਾ ਕਿ ਹੁਣ ਕਿਹਨੂੰ ਮੰਨਿਆ ਜਾਵੇ, ਸੈਂਟਰ ਸਰਕਾਰ ਨੇ ਲਾਈ ਹੈ ਜਾਂ ਫਿਰ ਪੰਜਾਬ ਸਰਕਾਰ ਹੀ ਇਹ ਚਾਹੁੰਦੀ ਸੀ?
ਸੈਂਟਰ ਸਰਕਾਰ ਨੇ ਕਿੱਥੋਂ ਲਾ ਲਾਈ? ਤਾਂ ਪੰਜਾਬ ਵਾਲਿਆਂ ਨੇ। ਇਹਨਾਂ ਨੂੰ ਆਏਂ ਹੋ ਗਿਆ ਵੀ ਇਹ ਸਾਲ ਛੇ ਮਹੀਨਿਆਂ ਦਾ ਆਇਆ ਹੋਇਆ, ਇਹਦੇ ਮਗਰ ਸਾਰਾ ਪੰਜਾਬ ਉੱਠ ਕੇ ਤੁਰ ਪਿਆ। ਜੇ ਕਿਤੇ ਹੁਣ ਰਹਿ ਗਿਆ ਸਾਡਾ ਵਾਲਾ ਝੁੱਗਾ ਚੌੜ ਹੋ ਜਾਊਗਾ। ਸੱਚ ਦੇ ਨਾਲ ਖੜੋ। ਤੁਸੀਂ ਕਿਹਾ ਅਸੀਂ ਕਿਹਨੂੰ ਨਹੀਂ ਦੇਖਿਆ, ਬਾਦਲ ਕੇ ਲਾਣੇ ਨੇ ਇੱਥੇ ਕੀ ਕੁਛ ਨਹੀਂ ਕੀਤਾ, ਬੇਅਦਬੀਆਂ ਇਹਨਾਂ ਨੇ ਕਰਾਈਆਂ। ਅੱਜ ਇਹ ਵੱਡਾ ਪੰਥਕ ਬਣਿਆ ਫਿਰਦਾ ਬਾਦਲ, ਜਿਹੜੇ ਉਹਦੇ ਚਮਚੇ ਨੇ ਸਾਰੇ ਤੁਰੇ ਫਿਰਦੇ ਨੇ ਮਗਰ। ਕਿਹੜੀਆਂ ਗੱਲਾਂ ਕਰਦੇ ਨੇ, ਕਿਹੜਾ ਪੰਥਕ ਆ ਬਾਦਲ? ਮੈਂ ਪੰਥ ਬਾਦਲ ਨੂੰ ਕਹਿਣਾ ਚਾਹੁੰਦਾ, ਲਾਈਵ ਚੁਣੌਤੀ ਦਿੰਦੇ ਆ ਵੀ ਜੇ ਸਾਡੇ ਸਾਹਮਣੇ ਬੈਠ ਕੇ ਗੱਲ ਕਰ। ਗੁਰੂ ਸਾਹਿਬ ਦੇ ਤੁਸੀਂ ਬੇਅਦਬੀਆਂ ਕਰਾਤੀਆਂ, ਬੇਅਦਬੀਆਂ ਕਰਨ ਵਾਲਾ ਤੁਸੀਂ ਮਾਰਤਾ, ਬੰਦੀ ਸਿੰਘਾਂ ਨੂੰ ਤੁਸੀਂ ਫਸਾਇਆ। ਉਦੋਂ ਕਹਿੰਦੇ ਅਸੀਂ ਜਦੋਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਪੁੱਛਿਆ, ਵੀਡੀਓ ਦੇਖੋ, ਭਾਈ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਲਾਦਾ, ਕਹਿੰਦਾ ਉਹ ਕਾਤਲ ਕੀ ਸੇਧ ਦੇਊਗਾ। ਸੰਗਤ ਸੁਚੇਤ ਹੋਵੇ ਇਹਨਾਂ ਤੋਂ, ਜਿਹੜੇ ਪੰਥ ਦੇ ਮਖੌਟੇ ਪਾਈ ਫਿਰਦੇ ਨੇ ਬਾਦਲ ਲਾਣੇ ਤੋਂ।
ਐਸਜੀਪੀਸੀ ਕਿਉਂ ਨਹੀਂ ਬੋਲਦੀ, ਕਿਉਂ ਨਹੀਂ ਸਟੇਟਮੈਂਟ ਦਿੰਦੀ ਕਿਸੇ ਤਰ੍ਹਾਂ ਦੀ?
ਉਹਨਾਂ ਨੇ ਕੀ ਬੋਲਣਾ, ਉਹਨਾਂ ਦਾ ਬਾਦਲ ਦੇ ਕਹਿਣਾ, ਜਿਹੜਾ ਹੁਣ ਬਾਦਲ ਦੇ ਬਰਾਬਰ ਖੜ ਗਿਆ ਅਕਾਲੀ ਦਲ ਬਣਾ ਕੇ, ਉਹਨੂੰ ਕਦੋਂ ਚੰਗਾ ਕਹਿਣਗੇ? ਬਹਿ ਜਾ ਬਾਦਲ ਸਾਹਿਬ, ਮੈਂ ਕਹਿੰਦਾ ਆ ਜਾ ਬੈਠ, ਤੇਰੇ ਬਰਾਬਰ ਥੋੜੇ ਛਿੱਕੇ ਨਾ ਛੜਾ, ਤੁਸੀਂ ਕੀ ਜਾਣੋਗੇ? ਵੱਡੇ ਤੁਸੀਂ ਪੰਥਕ ਬਣੇ ਫਿਰਦੇ ਹੋ, ਤੁਸੀਂ ਤਾਂ ਹੱਕਦਾਰ ਹੀ ਨਹੀਂ ਹੈਗੇ ਇਸ ਗੱਲ ਦੇ। ਅਕਾਲ ਤਖਤ ਤੋਂ ਤੁਸੀਂ ਜੇ ਭਾਂਡੇ ਮਾਂਜਣਾ ਵੀ ਅਸੀਂ ਮਾਫੀ ਮੰਗ ਲਈ ਗੁਨਾਹ ਪੰਥ ਦੱਸੇ, ਇਹਦਾ ਤਖਤਾਂ ਦੇ ਜਥੇਦਾਰਾਂ ਦੇ ਵਿੱਚ ਹੀ ਨਹੀਂ ਸੀ। ਜੇ ਅਕਾਲੀ ਫੂਲਾ ਸਿੰਘ ਹੁੰਦਾ ਨਾ, ਇਹਨੂੰ ਘੜੀਸ ਘੜੀਸ ਕੇ ਸੰਗਲ ਪਾ ਪਾ ਸਭ ਨੂੰ ਲਿਜਾਂਦਾ ਉੱਥੇ।
ਵਾਰਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਸਬੰਧ ਵਿੱਚ ਬਹੁਤ ਸਾਰੀਆਂ ਜਿਹੜੀਆਂ ਚਰਚਾਵਾਂ ਨੇ ਮੀਡੀਆ ਦੇ ਰਾਹੀਂ ਛਿੜਨੀਆਂ ਸ਼ੁਰੂ ਹੋ ਗਈਆਂ ਨਾ, ਤਾਂ ਹਾਲ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਦਿੱਤੀ ਜਾਵੇ ਸਰਦ ਰੁੱਤ ਸੈਸ਼ਨ ਦੇ ਮੱਦੇਨਜ਼ਰ, ਪਰ ਹਾਲ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਰਿਪਲਾਈ ਦਿੱਤਾ ਉਹ ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਜਿਵੇਂ ਪੰਜਾਬ ਦੇ ਹਾਲਾਤਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਹਾਲਾਤ ਖਰਾਬ ਹੋ ਸਕਦੇ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ ਨੇ, ਪਰ ਇਹਨਾਂ ਦਲੀਲਾਂ ਦੇ ਨਾਲ ਜਿਹੜਾ ਵੱਡਾ ਤਬਕਾ ਉਹ ਕਿਤੇ ਨਾ ਕਿਤੇ ਸਹਿਮਤ ਨਜ਼ਰ ਨਹੀਂ ਆ ਰਿਹਾ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ, ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਨੇ ਅਰਬਾਂ ਖਰਬਾਂ ਦਲ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਓਪੀਨੀਅਨ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੇ ਰਿਪਲਾਈ ਵਜੋਂ ਜਵਾਬ ਦਿੱਤਾ, ਉਹਨਾਂ ਨੇ ਕਿਹਾ ਕਿ ਇਹਦੇ ਨਾਲ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕਦਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਸਾਰਾ ਗਲਤ ਆ ਸਿਸਟਮ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਛੁੱਟੀ ਤੇ ਆਉਂਦਾ, ਪਰੋਲ ਤੇ ਆਉਂਦਾ, ਕੋਈ ਮਾਹੌਲ ਖਰਾਬ ਨਹੀਂ ਹੁੰਦਾ।
ਹੂੰ।
ਇਹਨਾਂ ਨੂੰ ਉਵੇਂ ਉਵੇਂ ਡਰ ਆ ਉਹਦਾ ਵੀ ਜੇ ਬਾਹਰ ਆ ਗਿਆ, ਜਿਹੜੇ ਨੌਜਵਾਨ ਨੇ ਫਿਰ ਇਕੱਠੇ ਹੋ ਜਾਣਗੇ।
ਇਹਨਾਂ ਨੂੰ ਆਪਦਾ ਡਰ ਹੋ ਰਿਹਾ। ਕੱਲਾ ਇਹ ਆਮ ਪਾਰਟੀ ਨਹੀਂ, ਉਹਦੇ ਮਗਰ ਦੂਜੇ ਬਾਦਲ ਕਾ ਲਾਣਾ ਵੀ ਖੜਾ, ਉਹਦੇ ਮਗਰ ਉਹ ਦੂਜੀ ਕਾਂਗਰਸ ਵਾਲੇ ਵੀ ਨੇ, ਹੋਰ ਸਾਰੇ ਪਾਰਟੀਆਂ ਦੇ ਆਗੂ ਨੇ। ਜਿੱਥੇ ਉਹ ਰਾਜਨੀਤਿਕ ਆਗੂ ਨੇ, ਉੱਥੇ ਧਾਰਮਿਕ ਆਗੂ ਵੀ ਨੇ ਜਿਹੜੇ ਕਹਿੰਦੇ ਉਹਨੂੰ ਪੈਰੋਲ ਨਹੀਂ ਮਿਲਣੀ ਚਾਹੀਦੀ।
ਹੂੰ
ਅੰਦਰ ਗਤੀ ਲਿਖ ਕੇ ਦੇ ਰੱਖਿਆ ਉਹਨਾਂ ਨੇ, ਆ ਨਾਲ ਆਉਂਦੇ ਵੀ ਤੁਸੀਂ ਇਹਨੂੰ ਨਹੀਂ ਆਉਣਾ, ਇਹਨੂੰ ਅੰਦਰ ਹੀ ਰੱਖਣਾ। ਹੈਗੇ ਨੇ ਸਾਡੇ, ਮੈਂ ਸਭ ਨੂੰ ਜਾਣਦਾ। ਤੇ ਗੱਲ ਇਹ ਆ ਵੀ ਦੇਖੋ, ਉਹ ਇੱਕ ਐਮਪੀ ਆ, ਲੋਕਾਂ ਨੇ ਬੁਲਾਇਆ, ਉਹਦਾ ਹੱਕ ਬਣਦਾ ਬੋਲਣ ਦਾ, ਕਿਉਂ ਨਹੀਂ ਉਹਨੂੰ ਪੈਰੋਲ ਮਿਲਣੀ ਚਾਹੀਦੀ? ਜੇ ਇੱਕ ਐਮਪੀ ਅਬਦੁਲ ਰਾਸ਼ਿਦ ਦਾ ਮੈਨੂੰ ਲੱਗਦਾ ਉਹਦਾ ਜਿਹੜਾ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਆ, ਜੇ ਉਹਨੂੰ ਪੈਰੋਲ ਮਿਲ ਸਕਦੀ ਆ ਸੰਸਦ ਦੇ ਵਿੱਚ ਹਿੱਸਾ ਲੈਣ ਦੀ, ਫਿਰ ਇਹਨੂੰ ਕਿਉਂ ਨਹੀਂ?
ਹੂੰ ਹੂੰ
ਇਹਨੇ ਕਿਹੜਾ ਕੋਈ ਵੱਡਾ ਕੋਈ ਜੁਰਮ ਤਾਂ ਕੀਤਾ ਨਹੀਂ ਕੋਈ। ਇਹ ਤਾਂ ਧੱਕੇ ਨਾਲ ਐਨ ਐਸ ਏ ਲਾਈ ਹੋਈ ਹੈ ਇਹਦੇ ਉੱਤੇ, ਇਹਨੇ ਅੰਮ੍ਰਿਤ ਛਕਾਇਆ, ਇਹਨੇ ਜਿਹੜਾ ਹੈਗਾ ਨੌਜਵਾਨ ਨਸ਼ਾ ਤੋਂ ਛੁਡਾਇਆ, ਹੋਰ ਇਹਨੇ ਕੀ ਕਰਤਾ?
ਜੇ ਅਬਦੁਲ ਰਸ਼ੀਦ ਨੂੰ ਜੰਮੂ ਕਸ਼ਮੀਰ ਦੇ ਵਿੱਚ ਨੇ ਜਿਹੜੇ, ਜੇ ਉਹਨਾਂ ਨੂੰ ਬੋਲਣ ਦੀ ਪਰਮਿਸ਼ਨ ਮਿਲ ਸਕਦੀ ਹੈ, ਤਾਂ ਕੀ ਲੱਗਦਾ ਫਿਰ ਅੰਮ੍ਰਿਤਪਾਲ ਸਿੰਘ ਦੇ ਨਾਲ ਤਕਲੀਫ ਕੀ ਹੈ?
ਹੂੰ ਵੀ ਉਹ ਸਿੱਖ ਹੋਣ ਦੇ ਤੁਹਾਨੂੰ ਦੱਸਦੇ ਆ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਰਾਜਨੀਤਿਕ ਧਾਰਮਿਕ ਜਿਹੜੇ ਨੇ, ਸਾਰਿਆਂ ਨੂੰ ਉਹਦਾ ਡਰ ਹੋ ਰਿਹਾ ਵੀ ਜੇ ਬਾਹਰ ਆਉਂਦਾ ਇਹਨੂੰ ਸਾਰਿਆਂ ਨੂੰ ਆਪਣੀਆਂ ਕੁਰਸੀਆਂ ਦੀ ਖਤਰਾ, ਵੱਡਾ ਖਤਰਾ ਇਹਨੂੰ ਹੋਰ ਕੁਝ ਨਹੀਂ ਹੈ।
ਹੂੰ
ਵੀ ਜਿਹੜੇ ਨੌਜਵਾਨ ਨੇ ਫੇਰ ਉਹਦੇ ਨਾਲ ਖੜਨਗੇ ਜਾ ਕੇ। ਦੇਖੋ, ਜਿਹਨੂੰ ਨੌਜਵਾਨ ਚਾਹੁੰਦੇ ਨੇ ਉਹ ਤਾਂ ਖੜਨਾ ਹੀ ਖੜਨਾ। ਭਾਈ ਜਗਤਾਰ ਸਿੰਘ ਹਵਾਰਾ ਵੀ ਇਹੀ, ਕੱਲਾ ਕੱਲਾ ਅੰਮ੍ਰਿਤਪਾਲ ਨਹੀਂ, ਭਾਈ ਜਗਤਾਰ ਸਿੰਘ ਹਵਾਰੇ ਦੇ ਨਾਲ ਵੀ ਇਹੀ ਕੁਝ ਹੋ ਰਿਹਾ।
ਹੂੰ
ਉਹਨੂੰ ਵੀ ਜਾਣ ਕੇ ਬਾਹਰ ਹੀ ਨਹੀਂ ਆਉਣ ਦਿੰਦੇ, ਉਹਦੀ ਪੈਰੋਲ ਨਹੀਂ ਹੋਣ ਦਿੰਦੇ ਲੋਕ। ਪੈਰੋਲ ਸਰਕਾਰ ਦਿੰਦੀ ਸੀ ਬਾਰਾਂ ਤੇਰਾਂ ਤਰੀਕ ਨੂੰ, ਪੱਕੀ ਸੀ ਪੈਰੋਲ, ਪਰ ਇਹਨਾਂ ਨੇ ਜਾਣਬੁੱਝ ਕੇ ਹੈਗਾ ਉਹਨੂੰ ਜਿਹੜੇ ਹੈਗੇ ਉਹ ਰੋਕੀ ਗਈ ਵੀ ਇਹਦੀ ਤਬਾਦਲਾ ਕਰ ਦਿਓ, ਪੈਰੋਲ ਬਾਅਦ ਚ ਦੇ ਦੇ।
ਹੂੰ
ਕਿਉਂ ਪੈਰੋਲ ਬਾਅਦ ਚ ਦੇ ਦੇ? ਪਹਿਲਾਂ ਪੈਰੋਲ ਚਾਹੀਦੀ ਹੈ, ਉਹਦੇ ਰਿਹਾਈ ਦੇ ਬਣ ਬਣਦੇ ਨੇ। ਭਾਈ ਜਗਤਾਰ ਸਿੰਘ ਹਵਾਰਾ ਤੋਂ, ਭਾਈ ਅੰਮ੍ਰਿਤਪਾਲ ਸਿੰਘ ਤੋਂ ਸਾਰੇ ਧਾਰਮਿਕ ਆਗੂਆਂ ਨੂੰ, ਰਾਜਨੀਤਿਕ ਆਗੂਆਂ ਨੂੰ, ਜਿਨ੍ਹਾਂ ਦੇ ਤੋਰੀ ਫੁਲਕੇ ਚੱਲਦੇ ਨੇ, ਉਹ ਬੰਦ ਹੋ ਜਾਣਗੇ, ਉਹਨੂੰ ਡਰ ਹੈ, ਇਸ ਕਰਕੇ ਉਹ ਇਹਨਾਂ ਨੂੰ ਆਉਣ ਨਹੀਂ ਦਿੰਦੇ ਆ ਬਾਹਰ।
ਹੂੰ
ਹੋਰ ਕੋਈ ਵੱਡੀ ਬਿਮਾਰੀ ਨਹੀਂ ਹੈ, ਆਹੀ ਬਿਮਾਰੀ ਹੈ ਇਹਨਾਂ ਦੇ ਵਿੱਚ। ਤੁਸੀਂ ਜਦੋਂ ਕੋਈ ਅੰਮ੍ਰਿਤਪਾਲ ਦੀ ਗੱਲ ਕਰਦਾ, ਉਹਦੇ ਥੱਲੇ ਕਮੈਂਟ ਪੜ੍ਹਿਆ ਕਰੋ, ਲੋਕ ਕੀ ਕਹਿੰਦੇ ਨੇ, ਕੀ ਚਾਹੁੰਦੇ ਨੇ, ਧੱਕਾ ਕਿੰਨਾ ਕੁ ਚਿਰ ਸਰਕਾਰ ਕਰੂਗੀ।
ਹੂੰ
ਜਦੋਂ ਸੰਵਿਧਾਨ ਦੇ ਮੁਤਾਬਕ ਉਹ ਐਮਪੀ ਬਣਿਆ, ਉਹਨੇ ਇਲੈਕਸ਼ਨ ਜਿੱਤਿਆ, ਉਹਨੂੰ ਹੱਕ ਫਿਰ ਕਿਉਂ ਨਹੀਂ ਬਣਦਾ? ਜਦੋਂ ਉਹ ਜੰਮੂ ਕਸ਼ਮੀਰ ਵਾਲੇ ਹੱਕ ਦੇ ਸਕਦੇ ਆ ਬੋਲਣ ਦਾ, ਫਿਰ ਇਹ ਕਿਉਂ ਨਹੀਂ ਸਰਕਾਰ ਇਹ ਕਿਉਂ ਨਹੀਂ ਕਹਿ ਰਹੀ?
ਹੂੰ
ਇਹਨਾਂ ਨੂੰ ਲਿਖ ਕੇ ਦੇਣਾ ਚਾਹੀਦਾ। ਹੁਣ ਜਿਹੜੀ ਹਾਈ ਕੋਰਟ ਨੇ ਇਹਨਾਂ ਤੋਂ ਅੱਠ ਦਿਨਾਂ ਦਾ ਮੰਗਿਆ ਵੀ ਸਾਨੂੰ ਕਾਰਨ ਦੱਸੋ ਕੀ ਕਾਰਨ ਆ। ਉਹਦੇ ਵਿੱਚ ਮੈਂ ਪੜ੍ਹਿਆ, ਇਹਨਾਂ ਨੇ ਕਿਹਾ ਵੀ ਉਹਦੇ ਬੋਲਣ ਦਾ ਜਿਹੜਾ ਹੈਗਾ ਭੜਕਾਊ ਭਾਸ਼ਣ ਕਰਦਾ ਉਹ, ਉਹਦੇ ਬੋਲਣ ਦੇ ਨਾਲ ਜਿਹੜਾ ਹੈਗਾ ਮਾਹੌਲ ਖਰਾਬ।
ਹੂੰ
ਉਹਨੇ ਕੀ ਬੋਲਣਾ, ਕੀ ਮਾਹੌਲ ਖਰਾਬ ਕਰਤਾ ਉਹਨੇ?
ਹੂੰ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ, ਉਹਨਾਂ ਨੇ ਤੇ ਇੱਕ ਕਹਿ ਸਕਦੇ ਹਾਂ ਕਿ ਇੱਕ ਚਿੱਟ ਬਣਾ ਕੇ ਦੇਤੀ ਵੀ ਇਹਨਾਂ ਇਹਨਾਂ ਮੁੱਦਿਆਂ ਤੇ, ਜਿਹੜੇ ਪੰਜਾਬ ਦੇ ਹੜ੍ਹਾਂ ਦੀ ਗੱਲ ਆ, ਪੰਜਾਬ ਦੀ ਜਵਾਨੀ ਦੀ ਗੱਲ, ਇਹਨਾਂ ਤੇ ਬੋਲਣਾ ਖਾਸ ਤੌਰ ਤੇ।
ਤੇ ਦੇਖੋ ਐਮਪੀ ਹੁਣ ਉੱਥੇ ਜਾ ਕੇ ਉਹਨੇ ਜਿਹੜਾ ਉਹੀ ਸੰਸਦ ਦੇ ਮੁੱਦੇ ਰੱਖੇ ਜਾਂਦੇ ਨੇ ਆਪਦੇ, ਉਹ ਉਹ ਬੋਲ ਸਕਦਾ, ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਕਰ ਸਕਦਾ, ਉਹ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਉਹਨਾਂ ਦੀ ਵੀ ਗੱਲ ਸਕਦਾ, ਸਾਡੇ ਚੰਡੀਗੜ੍ਹ ਦੀ ਵੀ ਗੱਲ ਕਰ ਸਕਦੇ।
ਹੂੰ
ਚੰਡੀਗੜ੍ਹ ਮੰਗਣਾ ਹੀ ਇਹ ਇਹ ਗਲਤ ਆ।
ਹੂੰ
ਸਾਡਾ ਹੱਕ ਬਣਦਾ, ਸਾਡਾ ਚੰਡੀਗੜ੍ਹ ਸਾਡਾ ਹੈਗਾ, ਜੇ ਉਹਦੀ ਗੱਲ ਨਹੀਂ ਕਰੂ ਹੋਰ ਕੌਣ ਕਰੂਗਾ? ਐਮਪੀ ਨਹੀਂ ਕਰੂਗਾ, ਕੌਣ ਕੌਣ ਕਰੂਗਾ?
ਹੂੰ
ਜਿਹੜੇ ਹੋਰ ਸਾਡੇ ਨਾਲ ਧੱਕਾ ਹੋ ਰਿਹਾ ਕਿਸਾਨੀ ਜ਼ਬਾਨੀ ਦੇ ਵਿੱਚ, ਉਹ ਉਹ ਉਹਦੇ ਬਾਰੇ ਨਹੀਂ ਪੰਜਾਬ ਦੇ ਮੁੱਦੇ ਚੱਕੂਗਾ ਜੇ ਉਹਨੇ ਹੋਰ ਕੀ ਕਹਿਣਾ?
ਹੂੰ ਜਿਹੜੇ ਮੁੱਦਿਆਂ ਦੀ ਬਾਬਾ ਜੀ ਤੁਸੀਂ ਗੱਲ ਕੀਤੀ ਆ, ਇਹਨਾਂ ਮੁੱਦਿਆਂ ਦੇ ਉੱਪਰ ਤੇ ਪੰਜਾਬ ਦੇ ਹੋਰ ਵੀ ਵੱਖ-ਵੱਖ ਜਿਹੜੇ ਸਿਆਸਤਦਾਨ ਆ ਉਹ ਸੰਸਦ ਦੇ ਵਿੱਚ ਬੋਲਦੇ ਨਜ਼ਰ ਆਉਂਦੇ। ਕੀ ਅੰਮ੍ਰਿਤਪਾਲ ਸਿੰਘ ਦੇ ਬੋਲਣ ਦਾ ਕੋਈ ਢੰਗ ਤਰੀਕਾ ਵੱਖਰਾ ਜਿਹੜਾ ਲੋਕਾਂ ਨੂੰ ਫਿੱਟ ਪੈਂਦਾ ਹੈ?
ਦੇਖੋ, ਹੋ ਸਕਦਾ ਉਹਦਾ ਜਿਹਨੂੰ ਲੋਕ ਸੁਣਦੇ ਨੇ, ਜਿਹਨੂੰ ਆਵਾਜ਼ ਸੁਣਦੀ ਆ, ਸਾਰਾ ਸੁਣਦੇ ਨੇ ਵਰਲਡ ਦੇ ਵਿੱਚ, ਉਹਨੂੰ ਲੋਕ ਸੁਣਦੇ, ਜਿਹਦੀ ਆਵਾਜ਼ ਸੁਣਦੇ ਹੁਣ ਉਹਦੀ ਗੱਲ ਮੰਨੀ ਜਾਂਦੀ।
ਹੂੰ
ਤੇ ਇੱਥੇ ਤਾਂ ਬਥੇਰੇ ਤੁਰੇ ਫਿਰਦੇ ਨੇ ਬੋਲਣ ਵਾਲੇ ਤਾਂ, ਹਰੇਕ ਚੱਕ ਕੇ ਆਪਦਾ ਵੀਡੀਓ ਪਾਉਂਦਾ। ਜਿਹਨੂੰ ਲੋਕ ਚਾਹੁੰਦੇ ਨੇ, ਜਿਹਨੂੰ ਪਿਆਰ ਕਰਦੇ ਨੇ ਲੋਕ, ਉਹਦੀ ਗੱਲ ਸੁਣਦੇ ਨੇ, ਚਾਹੇ ਉਹ ਕੋਈ ਵੀ ਹੋਵੇ। ਉਹਨੂੰ ਪਿਆਰ ਕਰਨਾ ਲੋਕਾਂ ਨੇ, ਉਹਦੀ ਗੱਲ ਮੰਨਣੀ ਆ ਵੀ ਕੀ ਕਹਿ ਰਿਹਾ। ਜਿਹੜੇ ਆਮ ਬਥੇਰੇ ਤੁਰੇ ਫਿਰਦੇ ਨੇ, ਬਹੁਤ ਰੌਲਾ ਪਾਉਂਦੇ ਫਿਰਦੇ ਨੇ, ਉਹਨਾਂ ਨੂੰ ਕੋਈ ਨਹੀਂ ਸੁਣਦਾ ਹੈਗਾ।
ਹੂੰ
ਇਸ ਕਰਕੇ ਉਹਨਾਂ ਨੂੰ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਪਹੁੰਚਾਇਆ, ਉਹਨਾਂ ਦਾ ਹੱਕ ਬਣਦਾ ਵਾ ਪੈਰੋਲ ਦਾ। ਉਹਨੂੰ ਜਿਵੇਂ ਜੰਮੂ ਕਸ਼ਮੀਰ ਦੇ ਤਹਿਤ ਅਬਦੁਲ ਰਾਸ਼ਿਦ ਨੂੰ ਪੈਰੋਲ ਮਿਲੀ ਆ ਸੰਸਦ ਦੇ ਵਿੱਚ ਜਾਣ ਦੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣੀ ਚਾਹੀਦੀ ਆ। ਇਹ ਇੱਥੋਂ ਦੇ ਲੋਕਾਂ ਦੀ, ਆਵਾਮ ਦੀ ਜਿਹੜੀ ਗੱਲ ਆ, ਅਸੀਂ ਇੱਥੋਂ ਦੀ ਗੱਲ ਕਰਦੇ ਹਾਂ, ਇੱਥੋਂ ਦੇ ਸਾਰਾ ਕਹਿੰਦੇ ਆ ਵੀ ਉਹਨੂੰ ਪੈਰੋਲ ਦਿੱਤੀ ਜਾਵੇ।
ਹੂੰ
ਇਹ ਕਿਹੜਾ ਹੁਣ ਉਹ ਕਰਨਾ, ਉਹਨੇ ਜਿੰਨੀ ਕੁ ਪੈਰੋਲ ਦੇਣਗੇ ਉਸ ਹਿਸਾਬ ਨਾਲ ਬੋਲ ਕੇ ਮੁੜ ਜੂਗਾ। ਜੇ ਕੋਈ ਇਹਨਾਂ ਨੂੰ ਗਲਤ ਲੱਗੂ ਫਿਰ ਗਾਹਾਂ ਨੂੰ ਵੀ ਤਾਂ ਕਰਨਾ ਹੀ ਆ ਸਿਸਟਮ, ਫਿਰ ਉਦੋਂ ਦੇਖ ਲੈਣ ਵੀ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪੈਰੋਲ ਦਿੱਤੀ ਸੀ ਜੀ, ਇਹਨੇ ਆਹ ਗੜਬੜ ਕਰਤੀ, ਉਦੋਂ ਲਾਉਣ ਡਿੱਕੇ।
ਹੂੰ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤੇ ਜਦੋਂ ਕੋਈ ਸਵਾਲੀਆ ਚਿੰਨ੍ਹ ਆਉਂਦਾ, ਅੰਮ੍ਰਿਤਪਾਲ ਸਿੰਘ ਦੀ ਗੱਲ ਆਉਂਦੀ ਹੈ, ਨੌਜਵਾਨਾਂ ਦੀ ਗੱਲ ਆਉਂਦੀ ਹੈ, ਤਾਂ ਉਸ ਵੇਲੇ ਉਹ ਕਹਿੰਦੇ ਨੇ ਕਿ ਜਿਹੜੀ ਐਨ ਐਸ ਏ ਅੰਮ੍ਰਿਤਪਾਲ ਸਿੰਘ ਦੇ ਜਾਂ ਉਹਨਾਂ ਦੇ ਸਹਿਯੋਗੀ ਸਾਥੀਆਂ ਤੇ ਲਾਈ ਹੈ, ਇਹ ਸੈਂਟਰ ਸਰਕਾਰ ਨੇ ਲਾਈ ਹੈ। ਕੀ ਲੱਗਦਾ ਕਿ ਹੁਣ ਕਿਹਨੂੰ ਮੰਨਿਆ ਜਾਵੇ, ਸੈਂਟਰ ਸਰਕਾਰ ਨੇ ਲਾਈ ਹੈ ਜਾਂ ਫਿਰ ਪੰਜਾਬ ਸਰਕਾਰ ਹੀ ਇਹ ਚਾਹੁੰਦੀ ਸੀ?
ਸੈਂਟਰ ਸਰਕਾਰ ਨੇ ਕਿੱਥੋਂ ਲਾ ਲਾਈ? ਤਾਂ ਪੰਜਾਬ ਵਾਲਿਆਂ ਨੇ।
ਹੂੰ
ਤੇ ਡੀਸੀ ਕਿਉਂ ਨਹੀਂ ਆਰਡਰ ਕਰਦਾ ਵੀ ਤੁਸੀਂ ਵੀ ਇਸ ਤਾਂ ਚਾਹੁੰਦੇ ਆ ਵੀ ਇਹਨੂੰ ਇਹਨੇ ਐਨ ਐਸ ਏ ਹਟਾਈ ਜਾਵੇ?
ਹੂੰ
ਇਹ ਫਿਰ ਲਿਖ ਕੇ ਦੇਣ, ਜੇ ਇਹਨਾਂ ਨੇ ਨਹੀਂ ਲਾਈ, ਸਰਕਾਰ ਲਿਖ ਕੇ ਦੇ ਵੀ ਸਾਨੂੰ ਕੋਈ ਖਤਰਾ ਨਹੀਂ ਹੈਗਾ, ਐਨ ਐਸ ਏ ਹਟਾ ਕੇ ਇਹਨੂੰ ਰਿਹਾ ਕੀਤਾ ਜਾਵੇ, ਫਿਰ ਲਿਖਦੇ ਕਿਉਂ ਨਹੀਂ ਹੈਗੇ? ਇਹ ਤਾਂ ਸਾਰੀਆਂ ਗੱਪਾਂ ਨੇ ਇਹਨਾਂ ਕੋਲੇ। ਕੋਈ ਗੱਲ ਨਹੀਂ, ਸਮਾਂ ਥੋੜ੍ਹਾ ਹੀ ਰਹਿੰਦਾ, ਸਮਾਂ ਉਹ ਵੀ ਆਊਗਾ ਜਦੋਂ ਲੋਕ ਹਿਸਾਬ ਕਿਤਾਬ ਕਰਨਗੇ।
ਹੂੰ ਲੰਘੇ ਸੈਸ਼ਨ ਦੇ ਦਰਮਿਆਨ ਜੇ ਗੱਲ ਕਰੀਏ, ਮਾਨਯੋਗ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਟਿੱਪਣੀ ਕੀਤੀ ਸੀ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਡਿਬਰੂਗੜ੍ਹ ਦੇ ਵਿੱਚ ਪਾਠ ਕਰ ਰਿਹਾ ਹੈ, ਉਹ ਸਜ਼ਾ ਭੁਗਤ ਰਿਹਾ, ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਸੀ। ਉਹਨਾਂ ਨੂੰ ਬਾਬਾ ਜੀ ਕਿਹੜੇ ਨਜ਼ਰੀਏ ਤੋਂ ਦੇਖਿਆ ਜਾਵੇ ਕਿ ਅਸਲ ਦੇ ਵਿੱਚ ਉਹ ਕੀ ਕਹਿਣਾ ਚਾਹੁੰਦੇ ਸੀ?
ਉਹਦਾ ਤਾਂ ਇਹੀ ਤੇ ਵੀ ਜਿਹੜਾ ਸਾਡੇ ਨਾਲ ਟੱਕਰ ਲਾਊਗਾ ਉਹਨੂੰ ਅਸੀਂ ਉੱਥੇ ਬਿਠਾਵਾਂਗੇ ਫੜ ਕੇ।
ਹੂੰ
ਉਹਦਾ ਕਹਿਣ ਦਾ ਇਹੀ ਮਤਲਬ ਵੀ ਜਿਹੜਾ ਸਾਡੇ ਨਾਲ ਪੰਗਾ ਲਊਗਾ, ਸਾਡੇ ਖਿਲਾਫ ਚੱਲੂਗਾ, ਉਹਦੇ ਵਾਸਤੇ ਜੇਲ੍ਹ ਹੀ ਆ, ਉੱਥੇ ਬੈਠ ਕੇ ਪਾਠ ਕਰ ਸਕਦਾ, ਬਾਹਰ ਹੀ ਨਹੀਂ ਰਹਿ ਸਕਦਾ ਉਹ। ਉਹਨਾਂ ਦਾ ਮਤਲਬ ਇਹੀ ਸੀ, ਹੋਰ ਕੀ ਗ੍ਰਹਿ ਮੰਤਰੀ ਨੇ ਕਹਿਣਾ ਸੀ?
ਹੂੰ
ਇਹੀ ਭਾਵ ਜਿਹੜਾ ਕੋਈ ਸੱਚ ਬੋਲਦਾ, ਜਿਹੜੀ ਕੋਈ ਸੱਚ ਹੱਕ ਦੀ ਆਵਾਜ਼ ਬੁਲੰਦ ਕਰਦਾ, ਪੰਜਾਬ ਦੀ ਆਵਾਜ਼ ਬੁਲੰਦ ਕਰਦਾ, ਉਹਦੇ ਵਾਸਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਨੇ, ਇਦੋਂ ਪਰੇ ਹੋਰ ਕੁਝ ਨਹੀਂ ਹੈਗਾ।
ਹੂੰ
ਆਹ ਮਕਸਦ ਆ ਉਹਨਾਂ ਦਾ।
ਪੰਜਾਬ ਦੇ ਵਿੱਚ ਇੱਕ ਬਾਬਾ ਜੀ ਮਾਹੌਲ ਸਿਰਜਿਆ ਹੋਇਆ ਕਿ ਜਦੋਂ ਵੀ ਨੌਜਵਾਨ ਇਸ ਤਰੀਕੇ ਦੀ ਕੋਈ ਗਤੀਵਿਧੀ ਕਰਦਾ ਹੈ ਜਾਂ ਨਸ਼ੇ ਦੀ ਜਾਂ ਹੋਰ ਮੁੱਦਿਆਂ ਦੀ ਗੱਲ ਹੁੰਦੀ ਹੈ, ਤਾਂ ਉਸ ਵੇਲੇ ਬਹੁਤ ਸਾਰੀਆਂ ਉਹਨਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਜਿਹੜੀ ਇਹ ਨਸ਼ੇ ਦੇ ਮਸਲੇ ਦੇ ਵਿੱਚ ਪਹਿਲ ਕਦਮੀ ਅੰਮ੍ਰਿਤਪਾਲ ਸਿੰਘ ਨੇ ਕੀਤੀ, ਉਹਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਭੂਮਿਕਾ ਨਿਭਾਈ। ਤਾਂ ਹਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਇਹ ਵੀ ਸਹਿਮ ਬਣਿਆ ਹੋਇਆ ਕਿ ਜੇ ਜਿਵੇਂ ਪਿਛਲੇ ਦਿਨੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਵਿਦੇਸ਼ ਜਾ ਰਹੇ ਸੀ, ਉਹਨਾਂ ਨੂੰ ਏਅਰਪੋਰਟ ਤੇ ਰੋਕਿਆ ਗਿਆ, ਉਸ ਤੋਂ ਬਾਅਦ ਜਾਣ ਨਹੀਂ ਦਿੱਤਾ ਗਿਆ। ਇਹ ਜਿਹੜੀਆਂ ਚੀਜ਼ਾਂ ਆ, ਇਹ ਆਖਰ ਕਿਉਂ ਕੀਤੀਆਂ ਜਾ ਰਹੀਆਂ, ਜਦੋਂ ਕਿ ਅੰਮ੍ਰਿਤਪਾਲ ਸਿੰਘ ਹੈ ਉਹ ਐਨਐਸਏ ਦੇ ਅਧੀਨ ਹੈ, ਡਿਬਰੂਗੜ੍ਹ 'ਚ ਨਜ਼ਰਬੰਦ ਆ?
ਬਸ ਜਦੋਂ ਸਰਕਾਰ ਕਿਸੇ ਦੇ ਮਗਰ ਪੈ ਜੇ ਫਿਰ ਉਹ ਉਹਨੂੰ ਛੱਡਦੇ ਨਹੀਂ, ਚਾਹੇ ਕੋਈ ਪਰਿਵਾਰਕ ਮੈਂਬਰ ਆ ਉਹਨਾਂ ਦਾ, ਚਾਹੇ ਰਿਸ਼ਤੇਦਾਰ ਨੇ, ਕਿਸੇ ਨੂੰ ਨਹੀਂ ਬਖਸ਼ਿਆ ਜਾਂਦਾ ਜਿਹੜਾ ਕੋਈ ਹੱਕ ਸੱਚ ਦੀ ਗੱਲ ਕਰਦਾ।
ਹੂੰ
ਅੰਮ੍ਰਿਤਪਾਲ ਨੇ ਉਹਦਾ ਕਸੂਰ ਤਾਂ ਇਹੀ ਆ ਵੀ ਉਹਨੇ ਅੰਮ੍ਰਿਤ ਛਕਾਇਆ, ਉਹਨੇ ਜਿਹੜਾ ਹੈਗਾ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰਿਆ, ਹੋਰ ਤਾਂ ਉਹਨੇ ਕੀ ਕਰਨਾ ਸੀ? ਹੋਰ ਕੋਈ ਟੱਪ ਤਾਂ ਸੁੱਟਿਆ ਨਹੀਂ ਹੈਗਾ। ਇਹਨਾਂ ਨੂੰ ਆਏਂ ਹੋ ਗਿਆ ਵੀ ਇਹ ਸਾਲ ਛੇ ਮਹੀਨਿਆਂ ਦਾ ਆਇਆ ਹੋਇਆ, ਇਹਦੇ ਮਗਰ ਸਾਰਾ ਪੰਜਾਬ ਉੱਠ ਕੇ ਤੁਰ ਪਿਆ। ਜੇ ਕਿਤੇ ਹੁਣ ਰਹਿ ਗਿਆ ਸਾਡਾ ਵਾਲਾ ਝੁੱਗਾ ਚੌੜ ਹੋ ਜਾਊਗਾ, ਇਹਨੂੰ ਕਿਸੇ ਨਾ ਕਿਸੇ ਤਰੀਕੇ ਜੇਲ੍ਹ 'ਚ ਬਿਠਾਈਏ।
ਹੂੰ
ਉਹ ਸਾਰਿਆਂ ਰਲ ਕੇ ਕੋਈ ਵੀ ਜਿਹੜਾ ਵੱਡਾ ਵੱਡੇ ਵੱਡੇ ਪੰਥਕ ਆਗੂ ਰਲ ਕੇ ਜਿਹੜੀ ਹੈਗੀ ਆ ਉਹ ਉਹਦੇ ਵਿਰੁੱਧ ਹੈ ਨਾ ਕਾਨਫਰੰਸਾਂ ਕੀਤੀਆਂ, ਪ੍ਰੈਸ ਕਾਨਫਰੰਸ ਕੀਤੀਆਂ, ਮੀਡੀਆ 'ਤੇ ਬੋਲੇ ਤੇ ਉਹਨੂੰ ਜੇਲ੍ਹ 'ਚ ਸਿੱਖ ਸਰਕਾਰ ਤਾਂ ਪਹਿਲਾਂ ਹੀ ਚਾਹੁੰਦੀ ਸੀ, ਜਦੋਂ ਆਪਦੇ ਵੀ ਉਹਦੇ ਸਰਕਾਰ ਦੇ ਹੱਕ 'ਚ ਬੈਠ ਕੇ ਬੋਲਣ ਲੱਗ ਪਏ।
ਹੂੰ
ਤੇ ਮੈਂ ਤਾਂ ਇੱਕ ਕਹਿਣਾ ਚਾਹੁੰਦਾ ਵੀ ਉਹਨੂੰ ਡਰ ਇਹਨੂੰ ਕੀ ਹੋਇਆ? ਜੇ ਹੁਣ ਕਈ ਕਹਿੰਦੇ ਨੇ ਵੀ ਉਹ ਭਾਜਪਾ ਦਾ, ਉਹ ਏਜੰਸੀਆਂ ਦਾ ਬੰਦਾ, ਵੀ ਜੇ ਏਜੰਸੀਆਂ ਦਾ ਬੰਦਾ ਫਿਰ ਉਹ ਜੇਲ੍ਹ 'ਚ ਬੈਠੇ, ਉਹ ਜਿਹੜੇ ਏਜੰਸੀਆਂ ਦੇ ਬੰਦੇ ਨੇ ਉਹ ਜੇਲ੍ਹ 'ਚ ਬੈਠਣ, ਸਰਕਾਰੀ ਬੰਦਾ ਕੋਈ ਜੇਲ੍ਹ 'ਚ ਬਹਿੰਦਾ ਹੁੰਦਾ?
ਹੂੰ
ਜੇ ਦੱਸਣ ਉਹ ਫਿਰ ਕਵੀ ਕਹਿੰਦਾ ਵੀ ਉਹ ਤਾਂ ਉੱਥੇ ਨਜ਼ਾਰੇ ਲੈਂਦਾ, ਤੁਸੀਂ ਜਾ ਕੇ ਲੈ ਲਓ ਨਜ਼ਾਰੇ, ਜਿਹੜੇ ਉਹ ਨਜ਼ਾਰੇ ਲੈਂਦਾ ਤੁਸੀਂ ਲੈ ਲਓ। ਦੇਖੋ ਜਿੰਨਾ ਅਸੀਂ ਕਿਸੇ ਨੂੰ ਉਹਨੂੰ ਜਿੰਨਾ ਵੀ ਅਸੀਂ ਲੋਕਾਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਸਭ ਸਮਝ ਹੈ। ਸਰਕਾਰ ਆ, ਚਲੋ ਸਰਕਾਰ ਦਾ ਦੌਰਾ ਸਾਲ ਰਹਿੰਦਾ, ਉਦੋਂ ਬਾਅਦ ਸਰਕਾਰ ਜਦੋਂ ਲੋਕਾਂ ਨੇ ਵੋਟਾਂ ਬਣੇ ਦੱਸਣਾ ਤਾਂ ਉਦੋਂ ਆ ਨਾ, ਉਦੋਂ ਗੱਲ ਕਰਨੀ ਆ ਲੋਕ ਕਿਹਦੇ ਨਾਲ ਖੜਦੇ ਨੇ।
ਹੂੰ
ਦੇਖੋ ਅਸੀਂ ਕਹਿੰਦੇ ਵੀ ਸੱਚ ਦੇ ਨਾਲ ਖੜੋ ਤੁਸੀਂ, ਅਸੀਂ ਕਿਹਨੂੰ ਨਹੀਂ ਦੇਖਿਆ ਬਾਦਲ ਕੇ ਲਾਣੇ ਨੇ ਇੱਥੇ ਕੀ ਕੁਛ ਨਹੀਂ ਕੀਤਾ, ਬੇਅਦਬੀਆਂ ਇਹਨਾਂ ਨੇ ਕਰਾਈਆਂ। ਅੱਜ ਇਹ ਵੱਡਾ ਪੰਥਕ ਬਣਿਆ ਫਿਰਦਾ ਬਾਦਲ, ਜਿਹੜੇ ਉਹਦੇ ਚਮਚੇ ਨੇ ਸਾਰੇ ਤੁਰੇ ਫਿਰਦੇ ਨੇ ਮਗਰ ਵੀ ਇਹਦੇ ਵਰਗਾ ਕੋਈ ਜਥੇਦਾਰ ਹੀ ਨਹੀਂ ਹੈਗਾ ਸਾਡੇ। ਜਾਂ ਅਕਾਲ ਤਖਤ ਦਾ ਜਥੇਦਾਰ ਸਾਹਿਬ ਵੀ ਕਹਿ ਰਿਹਾ ਵੀ ਬਾਦਲ ਵਰਗੇ ਬਣੋ।
ਹੂੰ
ਮੈਂ ਪੁੱਛਣਾ ਚਾਹੁੰਦਾ ਹੈ ਵੀ ਬਾਦਲ ਵਰਗੇ ਬਣਨ ਵਾਲਾ ਬੇਅਦਬੀਆਂ ਉਹਨੇ ਕਰਾਈਆਂ, ਗੁਰੂ ਸਾਹਿਬ ਦੇ ਵੀ ਇਨਸਾਫ ਮੰਗਦੇ ਸੀ ਜਥੇਦਾਰ ਸਾਹਿਬ, ਇਸ ਗੱਲਾਂ ਦਾ ਜਵਾਬ ਦਿਓ। ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਕਹਿਣਾ ਮੈਂ ਹੱਥ ਜੋੜ ਕੇ, ਇਹ ਗੱਲਾਂ ਦਾ ਸਾਨੂੰ ਜਵਾਬ ਦਿਓ। ਤਖਤ ਤੇ ਸਾਹਿਬ ਤੇ ਜਦੋਂ ਉੱਥੇ ਬਾਦਲ ਨੂੰ ਪੇਸ਼ ਕੀਤਾ ਗਿਆ, ਉਹਨੇ ਸਾਰਾ ਕੁਝ ਮੰਨਿਆ ਕਿ ਨਹੀਂ? ਬੇਅਦਬੀਆਂ ਵੀ ਮੰਨੀਆਂ ਵੀ ਸਾਡੀ ਸਰਕਾਰ 'ਚ ਅਸੀਂ ਕਰਾਈਆਂ, ਉਹਨੇ ਗੋਲੀ ਚਲਾਉਣ ਦਾ ਵੀ ਮੰਨਿਆ, ਉਹਨੇ ਸਮੇਤ ਸੈਣੀ ਵਾਲੀ ਗੱਲ ਵੀ ਮੰਨੀ, ਕਿਹੜੀ ਕਿਹੜੀ ਗੱਲਾਂ ਨਹੀਂ ਮੰਨੀਆਂ। ਫਿਰ ਤੁਸੀਂ ਕਿਵੇਂ ਕਹਿਤਾ ਵੀ ਤੁਸੀਂ ਬਾਦਲ ਵਰਗੇ ਬਣੋ? ਇਹ ਜਥੇਦਾਰ ਸਾਹਿਬ ਸਵਾਲ ਸਵਾਲ ਦਾ ਸਾਨੂੰ ਜਵਾਬ ਦੇਣੇ ਇਸ ਗੱਲ ਦਾ।
ਹੂੰ
ਜਿਹਨੂੰ ਲੋਕ ਪਸੰਦ ਹੀ ਨਹੀਂ ਕਰਦੇ। ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਉਣ ਵਾਲਾ ਉਹਦਾ ਭ੍ਰਿਸ਼ਟਾ ਦਾ ਮੂੰਹ ਨਹੀਂ ਲਾਉਣਾ ਚਾਹੀਦਾ। ਇਹ ਕਿਹੜੇ ਸ਼੍ਰੋਮਣੀ ਕਮੇਟੀ ਦੇ ਸਾਰੇ ਉਹਨੂੰ ਅੱਗੇ ਲਿਆਉਣ ਤੁਰੇ ਫਿਰਦੇ ਨੇ। ਗੁਰੂ ਸਾਹਿਬ ਦੇ ਉਹਨਾਂ ਨੇ ਬੇਅਦਬੀ ਕਰਾਈ ਆ, ਉਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਦਾ ਲਈ ਲੋਕਾਂ ਨੂੰ ਮਾਰਿਆ ਗੋਲੀਆਂ ਨਾਲ, ਲੋਕਾਂ ਤੇ ਤਸ਼ੱਦਦ ਕੀਤੇ ਨੇ ਉਹਨਾਂ ਨੇ, ਘੱਟ ਨਹੀਂ ਗੁਜ਼ਾਰੀ।
ਹੂੰ
ਆ ਪੀਜੂ ਵਾਲੀ ਜਿਹੜਾ ਹੁਣ ਮੁੱਦਾ ਹੁਣ ਹੱਲ ਹੋ ਗਿਆ ਹਟਿਆ, ਉਹ ਵੀ ਲਿਖ ਕੇ ਨਾ ਚਿੱਠੀ ਦਿੱਤੀ ਹੋਈ, ਉਹ ਵੀ ਨੈੱਟ ਤੇ ਘੁੰਮਦੀ ਫਿਰਦੀ ਹੈ ਵੀ ਇਹ ਸਾਨੂੰ ਕੋਈ ਨਹੀਂ ਹੈਗਾ, ਇਹਨੂੰ ਵੀ ਕਰ ਲਓ ਆਪਦੇ ਕਬਜ਼ੇ 'ਚ।
ਹੂੰ
ਕਿਹੜੀਆਂ ਗੱਲਾਂ ਕਰਦੇ ਨੇ? ਕਿਹੜਾ ਪੰਥ ਕਾ ਬਾਦਲ? ਮੈਂ ਪੰਥ ਬਾਦਲ ਨੂੰ ਕਹਿਣਾ ਚਾਹੁੰਦਾ, ਲਾਈਵ ਚੁਣੌਤੀ ਦਿੰਦੇ ਆ ਵੀ ਜੇ ਸਾਡੇ ਸਾਹਮਣੇ ਬੈਠ ਕੇ ਗੱਲ ਕਰ। ਗੁਰੂ ਸਾਹਿਬ ਦੇ ਤੁਸੀਂ ਬੇਅਦਬੀਆਂ ਕਰਾਤੀਆਂ, ਬੇਅਦਬੀਆਂ ਕਰਨ ਵਾਲੇ ਤੁਸੀਂ ਮਾਰਤਾ, ਬੰਦੀ ਸਿੰਘਾਂ ਨੂੰ ਤੁਸੀਂ ਫਸਾਇਆ। ਉਦੋਂ ਕਹਿੰਦੇ ਅਸੀਂ ਜਦੋਂ ਭਾਈ ਜਗਤਾਰ ਸਿੰਘ ਹਵਾਰੇ ਨੂੰ ਪੁੱਛਿਆ, ਵੀਡੀਓ ਦੇਖੋ, ਭਾਈ ਜਗਤਾਰ ਸਿੰਘ ਹਵਾਰੇ ਨੂੰ ਜਥੇਦਾਰ ਲਾਦਾ, ਕਹਿੰਦਾ ਉਹ ਕਾਤਲ ਕੀ ਸੇਧ ਦੇਊਗਾ।
ਹੂੰ
ਫਿਰ ਜਦੋਂ ਇਹਨਾਂ ਦੀ ਸਰਕਾਰ ਸੀ, ਪੱਤਰਕਾਰਾਂ ਨੇ ਪੁੱਛਿਆ ਵੀ ਬੰਦੀ ਸਿੰਘਾਂ ਬਾਰੇ ਕੀ ਕਹਿਣਾ ਚਾਹੁੰਦੇ? ਕਹਿੰਦਾ ਉਹ ਅਸੀਂ ਕੁਝ ਨਹੀਂ ਕਰ ਸਕਦੇ। ਅੱਜ ਇਹਨੂੰ ਬੰਦੀ ਸਿੰਘ ਕਿਵੇਂ ਯਾਦ ਆ ਗਏ ਬਾਦਲ ਨੂੰ? ਲੋਕ ਜਾਗਦੇ ਨੇ, ਆਵਾਮ ਜਾਗਦਾ, ਇਹਨਾਂ ਤੋਂ ਬਚ ਜਾਓ, ਖਹਿੜਾ ਛੱਡ ਦਿਓ ਇਹਨਾਂ ਦਾ। ਨਾ ਤੁਸੀਂ ਹੁਣ ਤੱਕ ਇਹਨਾਂ ਦੀਆਂ ਚੱਪਲੀਆਂ ਝਾੜੀਆਂ ਨੇ, ਹੁਣ ਤੱਕ ਹੀ ਤੁਸੀਂ ਇਹਨਾਂ ਦੇ ਝੰਡੇ ਬਰਦਾਰ ਬਣਦੇ ਰਹੇ ਹੋ, ਚੱਕ ਕੇ ਬਣਦੇ ਰਹੇ ਹੋ। ਜਿਹੋ ਜਿਹਾ ਪਹਿਲਾਂ ਇਹਨਾਂ ਨੇ ਲੱਲਰ ਲਾਤਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਕੇ, ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਤੇ ਗੋਲੀਆਂ ਮਾਰ ਕੇ, ਜਿਹੜਾ ਪਹਿਲਾਂ ਇਹਨਾਂ ਨੇ ਲੱਲਰ ਲਾਏ ਨੇ ਨਾ ਸਿੱਖ ਕੌਮ ਦੇ ਉੱਤੇ, ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਤੁਸੀਂ ਜਿੱਤਿਆਓਗੇ ਇਹੀ ਕੁਝ ਮਿਲਣਾ, ਇਹਨਾਂ ਦੇ ਦਾਗ ਨਹੀਂ ਲੱਗਿਆ ਰਹਿੰਦਾ। ਮੈਂ ਸੰਗਤਾਂ ਨੂੰ ਕਹਿਣਾ ਚਾਹੁੰਦਾ, ਸੰਗਤ ਜਾਣਦੀ ਹੈ ਸਾਰਾ ਕੁਝ। ਅਸੀਂ ਨਹੀਂ ਐਮ ਐਲ ਏ ਬਣਨਾ ਕਿਸੇ ਨੇ, ਨਾ ਆਪਾਂ ਨੇ ਕੋਈ ਐਮ ਪੀ ਬਣਨਾਗਾ। ਅਸੀਂ ਤਾਂ ਗੁਰੂ ਦੀ ਸੇਵਾ ਕਰਨੀ, ਸੱਚ ਬੋਲਣਾ। ਸੰਗਤ ਸੁਚੇਤ ਹੋਵੇ ਇਹਨਾਂ ਤੋਂ, ਜਿਹੜੇ ਪੰਥ ਦੇ ਮਖੌਟੇ ਪਾਈ ਫਿਰਦੇ ਨੇ ਬਾਦਲ ਲਾਣੇ ਤੋਂ। ਛੱਡ ਦੋ ਖਹਿੜਾ ਇਹਨਾਂ ਦਾ, ਛੱਡ ਦੋ ਜੇ ਬਚਾਉਣਾ ਪੰਥ, ਪੰਜਾਬ ਨੂੰ ਬਚਾਉਣਾ।
ਬਿਲਕੁਲ ਬਾਬਾ ਜੀ, ਇਹਦੇ ਵਿੱਚ ਇੱਕ ਸਵਾਲ ਹੈ ਕਿ ਜਦੋਂ ਵੀ ਚਾਹੇ ਅੰਮ੍ਰਿਤਪਾਲ ਸਿੰਘ ਹੋਵੇ ਜਾਂ ਕੋਈ ਹੋਰ ਨੌਜਵਾਨ ਹੋਵੇ, ਜਦੋਂ ਵੀ ਕਿਸੇ ਦੇ ਨਾਲ ਵਧੀਕੀ ਹੁੰਦੀ ਹੈ ਤਾਂ ਖਾਸ ਤੌਰ ਤੇ ਸਰਮੌਰ ਸੰਸਥਾਵਾਂ ਦੇ ਉੱਪਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ। ਐਸਜੀਪੀਸੀ ਵੱਲੋਂ ਤਾਂ ਜਿਹੜਾ ਇੱਕ ਅੰਮ੍ਰਿਤਪਾਲ ਸਿੰਘ ਹੈ ਜਾਂ ਕੋਈ ਹੋਰ ਸ਼ਖਸ ਹੈ, ਜਿਹੜੇ ਉਹਨਾਂ ਦੇ ਅਧਿਕਾਰ ਨੇ ਉਹਨਾਂ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਤੋਂ ਵਾਂਝਿਆ ਕੀਤਾ ਗਿਆ, ਫਿਰ ਐਸਜੀਪੀਸੀ ਕਿਉਂ ਨਹੀਂ ਬੋਲਦੀ, ਕਿਉਂ ਨਹੀਂ ਸਟੇਟਮੈਂਟ ਦਿੰਦੀ ਕਿਸੇ ਤਰ੍ਹਾਂ ਦੀ?
ਉਹਨਾਂ ਨੇ ਕੀ ਬੋਲਣਾ, ਉਹਨਾਂ ਦਾ ਬਾਦਲ ਦੇ ਕਹਿਣਾ।
ਹੂੰ
ਜਿਹੜਾ ਹੁਣ ਬਾਦਲ ਦੇ ਬਰਾਬਰ ਖੜ ਗਿਆ ਅਕਾਲੀ ਦਲ ਬਣਾ ਕੇ, ਉਹਨੂੰ ਕਦੋਂ ਚੰਗਾ ਕਹਿਣਗੇ? ਸ਼੍ਰੋਮਣੀ ਕਮੇਟੀ ਬਾਦਲ ਦੇ ਅਧੀਨ ਆ ਸਰਕਾਰ। ਅਸੀਂ ਕਹਿੰਦੇ ਵੀ ਸਰਕਾਰ ਸ਼੍ਰੋਮਣੀ ਕਮੇਟੀ ਚੋਣਾਂ ਕਰਾਵੇ, ਇਹਨਾਂ ਨੂੰ ਉੱਥੋਂ ਬਾਦਲ ਦਲੀਆਂ ਜਿਵੇਂ ਰਾਜਨੀਤੀ ਤੋਂ ਕੱਢਣਾ ਉੱਥੋਂ ਵੀ ਕੱਢੀਏ।
ਹੁਣ ਕਈ ਕਹਿਣਗੇ ਸੁਣ ਕੇ ਵੀ ਇਹ ਬਾਦਲ, ਅਸੀਂ ਤਾਂ ਬੋਲਾਂਗੇ ਜਿੰਨਾ ਚਿਰ ਮਰਦੇ ਦਮ ਤੱਕ ਬੋਲਾਂਗੇ। ਜਿਨ੍ਹਾਂ ਨੇ ਗੁਰੂ ਦਾ ਨੁਕਸਾਨ ਕੀਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਤੇ ਪੰਥ ਦਾ ਨੁਕਸਾਨ ਕੀਤਾ, ਬੋਲਾਂਗੇ ਭਾਈ। ਜੇ ਤੁਸੀਂ ਕੌਲੀ ਚੱਟ ਬਣੇ ਹੋਏ, ਇਹਨਾਂ ਦੇ ਚੱਪਲੀਆਂ ਝਾੜਦੇ ਫਿਰਦੇ ਹੋ, ਝਾੜੋ, ਸਾਨੂੰ ਕੋਈ ਨਹੀਂ। ਕਾਂਗਰਸ ਨੇ ਗੁਰੂ ਸਾਹਿਬ ਦੀ ਗਰਾ ਉੱਥੇ ਅਟੈਕ ਕਰਾਇਆ, ਸਾਡੇ ਬੱਚੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਗਲਾਂ ਦੇ ਟਾਇਰ ਪਾ ਕੇ ਇਹਨਾਂ ਨੇ ਕਿਹਾ। ਕਾਂਗਰਸ ਵੀ ਕੋਈ ਘੱਟ ਨਹੀਂ ਹੈਗੀ, ਇਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਕਾਂਗਰਸੀਆਂ ਨੇ। ਭਾਜਪਾ ਵਾਲਿਆਂ ਨੇ ਕੀ ਕੀਤਾ ਇਹਨਾਂ ਨੇ ਤੁਸੀਂ ਦੇਖਿਆ, ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਅਡਵਾਨੀ ਵਰਗਿਆਂ ਨੇ ਕਿਹਾ ਦੁਰਗਾ ਦਾ ਖਿਤਾਬ ਦਿੱਤਾ ਇੰਦਰਾ ਗਾਂਧੀ ਨੂੰ। ਸਾਡੇ ਨਾਲ ਕੀ ਨਹੀਂ ਕੀਤਾ, ਕਿਸਾਨੀ ਨੇ ਬਿੱਲ ਲਾਗੂ ਕਰਤੇ, ਆਹ ਖੋਹ ਲਿਆ, ਆਹ ਖੋਹ ਲਿਆ, ਸਾਡੇ ਨਾਲ ਕੁਛ ਕਰਦੀ ਫਿਰਦੀ ਭਾਜਪਾ। ਕਿਹੜੇ ਘੱਟ ਨੇ ਆਪ ਵਾਲਿਆਂ ਨੇ ਕੀ ਕੀਤਾ? ਵਾਅਦੇ ਕਰਕੇ ਚੌਵੀ ਘੰਟਿਆਂ ਦੇ ਵਿੱਚ ਕਹਿੰਦੇ ਇਨਸਾਫ ਦੇ ਮਾਨੇ ਨੇ ਕਿਤਾ ਕੱਖ ਨਹੀਂ ਇਹਨਾਂ ਦੇ ਪੱਲੇ ਦਾ, ਛੱਡ ਦੋ ਇਹਨਾਂ ਸਾਰਿਆਂ ਦਾ ਖਹਿੜਾ।
ਪੰਜਾਬ ਦੇ ਲੋਕ ਉਮੀਦ ਕਿਹਦੇ ਤੋਂ ਕਰਨ ਹੁਣ, ਉਮੀਦ ਕਿਹਤੋਂ ਬਚੀ ਹੈ?
ਉਮੀਦ ਤਾਂ ਇੱਕੋ ਹੀ ਆ ਜਿਹਨੂੰ ਅੰਮ੍ਰਿਤਪਾਲ ਤੋਂ ਉਮੀਦ ਆ ਉਹਨਾਂ ਨੂੰ ਵੀ ਜੇ ਦੇਖੋ ਚੰਗੇ ਬੰਦੇ ਆਉਣ, ਮੈਂ ਕਹਿੰਦਾ ਵੀ ਸਾਰੇ ਚੰਗੇ ਬੰਦੇ ਆਉਣ। ਜਿਨ੍ਹਾਂ ਨੇ ਪਹਿਲਾਂ ਤੁਸੀਂ ਸਰਕਾਰਾਂ ਬਣਾ ਕੇ ਦੇਖ ਲਈਆਂ, ਕਾਂਗਰਸ ਦੀ ਵੀ ਸਰਕਾਰ ਕਈ ਵਾਰੀ ਰਹਿ ਲਈ ਇੱਥੇ, ਬਾਦਲ ਕਿਆਂ ਦੀ ਪਤਾ ਨਹੀਂ ਕਿੰਨੇ ਕੁ ਵਾਰ ਲੈ ਲਈ। ਜਦੋਂ ਜਦੋਂ ਇਹ ਡੇਰਾ ਬਾਦ ਵਧਿਆ, ਬਾਦਲ ਕੇ ਜਦੋਂ ਆਏ ਨੇ ਭਨਿਆਰਾਂ ਵਾਲਾ, ਇਹਨੇ ਜਦ ਭਨਿਆਰਾਂ ਨੇ ਗੋਲੀ ਇਹਨਾਂ ਨੇ ਚਲਾਈ, ਉਹ ਜਿਹੜਾ ਉਹ ਉੱਥੇ ਫਿਰਦਾ ਸੀਗਾ ਉਹ ਆਪਣੇ ਕੀ ਇੱਧਰ ਲੁਧਿਆਣੇ ਮਾਰਿਆ ਭਾਈ ਲਹਾਰਾ, ਉਹ ਬਾਦਲ ਕਿਆਂ ਨਹੀਂ ਸੀ ਮਾਰਿਆ।
ਹੂੰ
ਚੌੜ ਸਿੱਧ ਮਾਣਾ ਕਿਹਦੀ ਸਰਕਾਰ ਦੀ? ਅਠੱਤਰ ਦਾ ਜਦੋਂ ਕਾਂਡ ਹੋਇਆ ਨਿਰੰਕਾਰੀ ਕਾਂਡ, ਉਦੋਂ ਕਿਹਦੀ ਸਰਕਾਰ ਦੀ? ਬਾਦਲ ਦੀ ਸੀ। ਜਦੋਂ ਜਦੋਂ ਵੀ ਇਹ ਆਏ ਇਹਨਾਂ ਨੇ ਬੜਾਵਾ ਦਿੱਤਾ। ਫਿਰ ਇਹ ਆਏ, ਇਹ ਸਾਲਾਂ ਦੇ ਬਾਅਦ ਬਹਿ ਜਾ ਬਾਦਲ ਸਾਹਿਬ, ਮੈਂ ਕਹਿੰਦਾ ਆ ਜਾ ਬੈਠ, ਤੇਰੇ ਬਰਾਬਰ ਤੇਰੀਆਂ ਜਿਹੜੇ ਥੋੜੇ ਛਿੱਕੇ ਨਾ ਛੜਾਏ, ਤੁਸੀਂ ਕੀ ਜਾਣੋਗੇ? ਵੱਡੇ ਤੁਸੀਂ ਪੰਥਕ ਬਣੇ ਫਿਰਦੇ ਹੋ, ਤੁਸੀਂ ਤਾਂ ਹੱਕਦਾਰ ਹੀ ਨਹੀਂ ਹੈਗੇ ਇਸ ਗੱਲ ਦੇ। ਅਕਾਲ ਤਖਤ ਤੋਂ ਤੁਸੀਂ ਜੇ ਭਾਂਡੇ ਮਾਂਜਣਾ ਵੀ ਅਸੀਂ ਮਾਫੀ ਮੰਗ ਲਈ ਗੁਨਾਹ ਪੰਥ ਦੱਸੇ, ਇਹਦਾ ਤਖਤਾਂ ਦੇ ਜਥੇਦਾਰਾਂ ਦੇ ਵਿੱਚ ਹੀ ਨਹੀਂ ਸੀ। ਜੇ ਅਕਾਲੀ ਫੂਲਾ ਸਿੰਘ ਹੁੰਦਾ ਨਾ, ਇਹਨੂੰ ਘੜੀਸ ਘੜੀਸ ਕੇ ਸੰਗਲ ਪਾ ਪਾ ਸਭ ਨੂੰ ਲਿਜਾਂਦਾ ਉੱਥੇ। ਪਰ ਇਹਦਾ ਜਥੇਦਾਰ ਨੂੰ ਤਾਂ ਹੁਣ ਗਾਲਾਂ ਕੱਢਦੇ ਰਹੇ ਨੇ, ਜਥੇਦਾਰਾਂ ਦੇ ਦਾੜੀਆਂ ਫੜਦੇ ਰਹੇ ਨੇ, ਜਥੇਦਾਰ ਤਾਂ ਇਹਨਾਂ ਦੇ ਜੇਲ੍ਹ 'ਚ ਰੱਖੇ ਹੋਏ ਨੇ। ਕੋਈ ਨਹੀਂ, ਜਦੋਂ ਕੋਈ ਪੰਥਕ ਆ ਗਿਆ ਹਿਸਾਬ ਕਿਤਾਬ ਹੋਊਗਾ, ਸਾਰਾ ਕੁਝ ਹੋਊਗਾ। ਮਹਾਰਾਜ ਕਿਰਪਾ ਕਰੇ, ਉਹ ਸਭ ਕੁਝ ਦੇਖਦਾ, ਉਹਦੇ ਘਰ ਦੇ ਵਿੱਚ ਨਿਆਂ ਹੈ। ਇੱਕ ਦਿਨ ਜ਼ਰੂਰ ਖਾਲਸਾ ਪੰਥ ਇਹਦਾ ਹਿਸਾਬ ਕਿਤਾਬ ਕਰੂਗਾ, ਜਿਹੜਾ ਇਹਨਾਂ ਨੇ ਇੱਥੇ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ, ਆਪਦੀ ਮਨਮਰਜ਼ੀਆਂ ਕਰੀਆਂ, ਜਦੋਂ ਚੰਮਦੀਆਂ ਚਲਾਈਆਂ, ਜਦੋਂ ਉਹਨਾਂ ਦੀ ਸਰਕਾਰਾਂ ਆਈਆਂ ਨੇ ਕਿਸੇ ਨੂੰ ਕੋਈ ਬਖਸ਼ਿਆ ਨਹੀਂ ਗਿਆ। ਬਥੇਰੇ ਕੁੱਟੇ ਨੇ, ਲੋਕਾਂ ਨੂੰ ਕੁੱਟਦੇ ਰਹੇ ਨੇ, ਬਹੁਤ ਕੁਛ ਕਰਦੇ ਰਹੇ ਨੇ, ਕੋਈ ਕਸਰ ਨਹੀਂ ਛੱਡੀ ਬਾਦਲ ਕਿਆਂ ਨੇ, ਨਾ ਕਾਂਗਰਸ ਨੇ ਛੱਡੀ ਆ। ਜਿਹੜਾ ਕੋਈ ਕੁਰਸੀ ਤੇ ਕਾਬਜ਼ ਹੋ ਜਾਂਦਾ ਉਹਨੂੰ ਪੰਜਾਬ ਦੇ ਮੁੱਦੇ ਭੁੱਲ ਜਾਂਦੇ ਨੇ। ਜਿੰਨੀਆਂ ਵੀ ਅਸੀਂ ਹੁਣ ਇੱਥੇ ਕੋਈ ਵੀ ਧਰਨਾ ਲੱਗਦਾ, ਉਹ ਬਾਦਲ ਕਿਆਂ ਦੀ ਦੇਣਾ, ਉਹ ਕਾਂਗਰਸ ਦੀ ਦੇਣਾ, ਉਹ ਜਿਹੜੇ ਹੋਰ ਇਹਨਾਂ ਦੀ ਦੇਣਾ ਸਾਰੀ। ਆਪ ਵਾਲੇ ਤਾਂ ਹੁਣ ਆਏ ਨੇ ਨਾ, ਇਹਨਾਂ ਨੇ ਪਹਿਲਾਂ ਕੋਈ ਕੰਮ ਸੂਤ ਹੀ ਨਹੀਂ ਕਰਿਆ। ਬਿਜਲੀ ਬੋਰਡ ਜਿਹੜਾ ਉੱਥੇ ਨੰਗਲ ਡੈਮ, ਉਹ ਇਹਨਾਂ ਨੇ ਗਵਾਇਆ, ਉੱਥੇ ਬੰਦੇ ਨਹੀਂ ਭਰਤੀ ਕਰੇ। ਪੀਯੂ ਦੀ ਜਿਹੜੀ ਇੱਥੇ ਉੱਥੇ ਇਹ ਬੈਠ ਕੇ ਜਿਹੜੀ ਉਹਨਾਂ ਦੀ ਕੋਈ ਮੀਟਿੰਗ ਕਦੇ ਇਹਨਾਂ ਨੇ ਅਟੈਂਡ ਨਹੀਂ ਕਰੀ। ਅੱਜ ਤੁਰੇ ਫਿਰਦੇ ਨੇ ਚੱਕ ਕੇ ਬੂਥਾ ਵੀ ਆਏ ਹਾਂ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ।
ਹੂੰ ਗੱਲਾਂ ਕਰਦੇ ਨੇ। ਇਹਦਾ ਗੁਰੂ ਸਾਹਿਬ ਜਾਣਦੇ, ਕੋਈ ਗੱਲ ਨਹੀਂ, ਇੱਥੇ ਸਾਰਾ ਕੁਝ ਹੋਊਗਾ। ਕੋਈ ਚੰਗਾ ਪੰਥਕ ਲੀਡਰ ਆ ਗਿਆ, ਸਾਰੇ ਹਿਸਾਬ ਕਿਤਾਬ ਹੋਣਗੇ। ਭਾਈ ਜਗਤਾਰ ਸਿੰਘ ਹਵਾਰਾ ਜੇ ਬਾਹਰ ਆ ਜਾਣ ਚੰਗਾ, ਪਰ ਇਹ ਲੋਕਾਂ ਨੇ ਆਉਣ ਨਹੀਂ ਦੇਣਾ ਉਹਨਾਂ ਨੂੰ। ਜਿਹੜੇ ਸਾਨੂੰ ਦਿਸਦਾ ਵੀ ਜੋ ਹਾਲਾਤ ਇਹਨਾਂ ਨੇ ਕਰੇ, ਜਿਹੜੀਆਂ ਚਿੱਠੀਆਂ ਲਿਖ ਲਿਖ ਕੇ ਦੇ ਕੇ ਆਉਂਦੇ ਨੇ, ਕਾਲੀ ਸੂਚੀ ਇਹਨਾਂ ਨੇ ਖਤਮ ਕੀਤੀ, ਬਾਦਲ ਕਿਆਂ ਨੇ ਨਹੀਂ ਖੋਣ ਦਿੱਤੀ ਸਿੰਘਾਂ ਦੀ, ਜਿਹੜੇ ਤੀਹ ਤੀਹ ਸਾਲ ਤੋਂ ਉੱਥੇ ਐਨ ਆਰ I ਬਣੇ ਵਿਚਾਰੇ ਬੈਠੇ ਨੇ, ਤੇ ਕਦੇ ਗੇੜਾ ਨਹੀਂ ਮਾਰਿਆ ਉਹਨਾਂ ਨੇ ਤੀਹ ਤੀਹ ਪੈਂਤੀ ਸਾਲਾਂ ਤੋਂ। ਕਾਲੀ ਸੂਚੀ ਆ, ਉਹ ਨਹੀਂ ਖਤਮ ਹੋਣ ਦਿੱਤੀ ਬਾਦਲ ਕਿਆਂ ਨੇ। ਤੇ ਭਾਈ ਪੰਜੋਲੀ, ਉਹ ਕਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਉਹਦੀ ਇੰਟਰਵਿਊ ਸੁਣਿਓ ਤੁਸੀਂ, ਕਹਿੰਦੇ ਅਸੀਂ ਕਿਹਾ ਤੇ ਵੀ ਉਹਨਾਂ ਨੂੰ ਕਾਲੀ ਸੂਚੀ, ਕਹਿੰਦੇ ਤੁਹਾਡਾ ਪਿਓ ਪੁੱਤ ਨੂੰ ਮਨਾ ਲਓ, ਕਰ ਦਿੰਦੇ ਆ।
ਹੂੰ
ਇਹਨਾਂ ਨੇ ਹਮੇਸ਼ਾ ਪੰਥ ਦੀਆਂ ਜੜ੍ਹਾਂ 'ਚ ਬੈਠੇ ਨੇ ਇਹ। ਕੋਈ ਨਹੀਂ, ਗੁਰੂ ਨੇ ਸਾਫ਼ ਕਰੂਗਾ। ਲੋਕਾਂ ਨੇ ਕਰਤਾ, ਇਹਨਾਂ ਨੂੰ ਰਾਜਨੀਤੀ 'ਚੋਂ ਕੱਢਤਾ। ਹੁਣ ਵੀ ਗਾਹਾਂ ਇਹ ਨਾ ਕਹਿਣ ਵੀ ਇੱਥੇ ਅਸੀਂ ਦੂਜੇ ਨੰਬਰ ਤੇ ਆ ਗਏ, ਵੀ ਅਸੀਂ ਸਰਕਾਰ ਬਣਾ ਜਾਂਗੇ ਸਤਾਈ 'ਚ।
ਹੂੰ
ਇਹਦਾ ਭੁਲੇਖਾ ਕੱਢ ਹੀ ਦੇਣ, ਇਹ ਨਹੀਂ ਬਣਦੇ ਹੈਗੇ। ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਲਾ ਲੈਣ ਜ਼ੋਰ।
ਜੇ ਅਕਾਲੀ ਦਲ ਬਾਦਲ ਦੀ ਬੀਜੇਪੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਅਲਾਈਅੰਸ ਹੋ ਜਾਂਦਾ ਫਿਰ ਬਣ ਸਕਦੀ ਹੈ?
ਬਿਲਕੁਲ ਨਹੀਂ ਬਣਦੇ, ਨਾ ਬੀਜੇਪੀ ਲੈਣਾ, ਨਾ ਇੱਥੇ ਕੰਮ ਬਾਦਲ ਆਵੇ।
ਹੂੰ
ਇਹ ਤਾਂ ਆਉਂਦੇ ਹੀ ਨਹੀਂ ਹੈਗੇ। ਇਹਨਾਂ ਦੀ ਰਾਜ ਹੀ ਹੋਈਆਂ ਨੇ ਗੱਠਜੋੜ ਤੇ ਬੀਜੇਪੀ ਨਾਲ ਜਦੋਂ ਬੇਅਦਬੀਆਂ ਹੋਈਆਂ ਨੇ, ਉਹ ਕਿਹੜਾ ਬੋਲੇ ਨੇ?
ਬਿਲਕੁਲ।
ਇਹਨਾਂ ਦੀਆਂ ਉੱਥੇ ਇਹ ਸਾਰੇ ਉੱਥੇ ਮੰਤਰੀ ਬਣਦੇ ਰਹੇ ਨੇ, ਇਹਨਾਂ ਨੇ ਕੱਖ ਨਹੀਂ ਕਰਿਆ। ਇਹਨਾਂ ਨੇ ਹਮੇਸ਼ਾ ਸਾਡੇ ਪੈਰਾਂ ਨੂੰ ਵੱਢਿਆ, ਇਹਨਾਂ ਨੇ ਕੁਹਾੜੇ ਮਾਰੇ ਨੇ। ਇਹਨੇ ਸਾਡਾ ਜਥੇਦਾਰ ਸੀ ਜਿਹੜਾ ਕੋਹ ਕੋਹ ਕੇ ਇਹਨਾਂ ਨੇ ਮਰਵਾਇਆ, ਉਹ ਭਾਈ ਜਗਦੇਵ ਸਿੰਘ ਹੋ ਗਏ।
ਬਿਲਕੁਲ ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿ ਤਕਰੀਬਨ ਇੱਕ ਹਫ਼ਤੇ ਦਾ ਜਿਹੜਾ ਸਮਾਂ ਹੈ ਫਿਰ ਹਾਈ ਕੋਰਟ ਦੇ ਵੱਲੋਂ ਤੈਅ ਕਰ ਦਿੱਤਾ ਗਿਆ, ਤਾਂ ਉਸ ਸਮੇਂ ਦੇ ਵਿੱਚ ਜਿਹੜਾ ਆਉਣ ਵਾਲਾ ਸੋਮਵਾਰ ਹੈ ਉਹਦੇ ਵਿੱਚ ਕਿਸ ਤਰੀਕੇ ਦਾ ਕੋਈ ਸਿੱਟਾ ਨਿਕਲਦਾ ਇਸ ਪੈਰੋਲ ਦੇ ਬਾਬਤ, ਔਰ ਸਰਦ ਰੁੱਤ ਸੈਸ਼ਨ ਜਿਹੜਾ ਸੰਸਦ ਦੇ ਵਿੱਚ ਚੱਲਣ ਵਾਲਾ, ਤਾਂ ਇਸ ਮਾਮਲੇ ਦੇ ਵਿੱਚ ਕੀ ਅੰਮ੍ਰਿਤਪਾਲ ਸਿੰਘ ਦੀ ਕਿਸ ਤਰੀਕੇ ਦੀ ਕੋਈ ਹਿੱਸੇਦਾਰੀ ਹੋਵੇਗੀ, ਇਹ ਵੀ ਕਾਬਲੇ ਗੌਰ ਰਹੇਗਾ। ਤਮਾਮ ਸਾਰੇ ਸਵਾਲਾਂ ਦੇ ਬਾਬਤ ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।